ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ Navneet Kitchen Vlog ਤੇ। ਤੇ ਅੱਜ ਅਸੀਂ ਸਪੈਸ਼ਲ ਪਕੌੜੀਆਂ ਵਾਲਾ ਦਹੀਂ ਇਹਦੇ ਲਈ ਬਣਨ ਲੱਗਾ ਹੈ ਬੱਚੇ ਲਈ। ਸਤਿ ਸ਼੍ਰੀ ਅਕਾਲ ਬੁਲਾਤੀ ਉਹਨੇ। ਤੇ ਅਸੀਂ ਬਣਾਉਣ ਲੱਗੇ ਅੱਜ ਪਕੌੜੀਆਂ ਵਾਲਾ ਦਹੀਂ। ਤੇ ਇਹ ਪਾ ਲਿਆ ਵੇਸਣ, ਵੇਸਣ ਦੇ ਵਿੱਚ ਪਾ ਲਿਆ ਅਸੀਂ ਨਮਕ ਤੇ ਕਾਲੀ ਮਿਰਚ ਤੇ ਇਹ ਪਾ ਲਈ ਲਾਲ ਮਿਰਚ ਕੁੱਟੀ ਹੋਈ ਤੇ ਥੋੜ੍ਹਾ ਜਿਹਾ ਪਾ ਲਿਆ ਜੀਰਾ। ਬਸ ਇਹਨੂੰ ਆਪਾਂ ਹੁਣ ਪਾਣੀ ਪਾ ਕੇ ਤੇ ਇਹਦਾ ਅਸੀਂ ਬੈਟਰ ਬਣਾ ਲੈਣਾ। ਤੇ ਇਹ ਪਕੌੜੀਆਂ ਵਾਲਾ ਜਿਹੜੀਆਂ ਬਾਜ਼ਾਰ ਵਾਲੀਆਂ ਹੁੰਦੀਆਂ ਉਹ ਬਿਲਕੁਲ ਨਹੀਂ ਨਾ ਖਾਂਦੇ ਤੁਸੀਂ, ਉਹ ਬਿਲਕੁਲ ਦਹੀਂ ਪਸੰਦ ਨਹੀਂ ਕਰਦੇ, ਇਹੀ ਦਹੀਂ ਪਸੰਦ ਕਰਦੇ ਆ। ਸੋ ਇਹਨਾਂ ਦੀ ਫਰਮਾਇਸ਼ 'ਤੇ ਅੱਜ ਦਹੀਂ ਦਹੀਂ ਬਣਨ ਲੱਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਾਵਲ ਸਵੇਰੇ ਸਵੇਰੇ ਇੱਧਰ ਵੇਖੋ ਠੰਡਾ ਕੱਢ ਕੇ ਬਹਿ ਗਿਆ ਵਾਟਰਮੈਲਨ। ਕੀ ਬਨਾਨਾ ਸ਼ੇਕ ਬਣਾਉਣਾ
ਨਹੀਂ, ਸ਼ੇਕ ਮਤਲਬ ਕਿ ਕਲ ਬਿਨਾਂ ਇਹ 'ਚ ਪਾਣੀ, ਸੌਰੀ, ਨਹੀਂ ਪਾਣੀ।
ਇਹਦਾ? ਅੱਛਾ,
ਨਹੀਂ, ਬਿਨਾਂ ਪਾਣੀ ਤੋਂ ਓਦਾਂ ਹੀ ਜੂਸ ਜਿਹਾ ਬਣਾਉਣਾ ਹੈ ਨਾ।
ਇਹ ਅਸੀਂ ਘੋਲ ਲਿਆ, ਪਾਣੀ ਪਾ ਕੇ ਬੇਸਣ ਘੋਲ ਲਿਆ ਚੰਗੀ ਤਰ੍ਹਾਂ। ਇਹ 'ਚ ਜਿਹੜੀਆਂ ਗੰਢਾਂ ਜਿਹੀਆਂ ਇਹਦੀਆਂ ਸਾਰੀਆਂ ਮਾਰ ਲੈਣੀਆਂ ਚੰਗੀ ਤਰ੍ਹਾਂ, ਇਹਦਾ ਸਮੂਥ ਬੈਟਰ ਬਣਾ ਲੈਣਾ।
ਸਾਬਣ ਉਹ ਬੰਦ ਘੱਟ ਕਰ।
ਇਹ ਸਾਵਲ ਨੇ ਆਪਣੇ ਖਾਣ ਲਈ ਰੱਖ ਲਿਆ। ਤੇ ਇੱਧਰ ਆਪਾਂ ਜਿਹੜਾ ਇੱਧਰ ਤਵਾ ਰੱਖ ਲਿਆ, ਤਵੇ ਦੇ ਉੱਪਰ ਪਾ ਲਿਆ ਆਪਾਂ ਜਿਹੜਾ ਸਰ੍ਹੋਂ ਦਾ ਤੇਲ। ਸਰ ਕਿਉਂਕਿ ਇਹ ਰਿਫਾਈਨਡ ਪਾ ਲਿਆ ਅੱਜ, ਵੈਸੇ ਸਰ੍ਹੋਂ ਦੇ 'ਚ ਸਵਾਦ ਬਣਦੀ।
ਨਹੀਂ, ਸਰੋਂ ਦਾ ਨਹੀਂ, ਰਿਫਾਈਨਡ ਦਾ ਪਾਇਆ। ਨਹੀਂ ਨਹੀਂ, ਪਕੌੜੀਆਂ 'ਚ ਸਰੋਂ 'ਚ ਨਹੀਂ ਬਣਾਉਂਦੀ।
ਇਹ ਇਹ ਰਿਫਾਈਨਡ ਹੀ ਪਾਇਆ ਜੀ, ਕਿਉਂਕਿ ਇਹ ਪ੍ਰੀਤ ਕਿਚਨ ਆ।
ਇੱਥੇ ਪਕੌੜੀਆਂ ਤੇ ਪਕੌੜੇ ਇੱਥੇ ਰਿਫਾਈਨਡ 'ਚ ਬਣਦੇ ਆ।
ਅੱਛਾ ਅੱਛਾ, ਠੀਕ ਆ ਠੀਕ ਆ। ਅਸੀਂ ਸਾਰਾ ਕੁਛ ਉਹ 'ਚ ਬਣਾਉਂਦੇ ਆ, ਪਰ ਇਹ ਰਿਫਾਈਨਡ 'ਚ ਬਣਨ ਲੱਗੀ ਹੈ ਜੀ ਪਕੌੜੀਆਂ। ਹਾਂਜੀ, ਇਹ ਬੱਚਾ ਪਾਰਟੀ ਨੇ ਇੰਨਾ ਰੌਲਾ ਪਾਇਆ, ਇੰਨਾ ਰੌਲਾ ਪਾਇਆ ਕਿ ਪਤਾ ਨਹੀਂ ਲੱਗਣ ਡਿਆ ਇਹਨਾਂ ਨੂੰ ਕੀ ਬਣ ਡਿਆ। ਸਾਰੇ ਜਣੇ ਜੇ ਤਿੰਨ ਚਾਰ ਜਣੇ ਬਾਥਰੂਮ 'ਚ ਵੜੇ ਅਸੀਂ, ਰੌਲਾ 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 ਰੌਲਾ। ਲਓ ਜੀ, ਇਹ ਬਣ ਗਿਆ ਬੈਟਰ। ਇਹ ਤੁਸੀਂ ਆਪਾਂ ਸਪੂਨ ਦੇ ਨਾਲ ਵੀ ਇਸ ਤਰ੍ਹਾਂ ਪਾ ਸਕਦੇ ਜੇ ਡਰੋਪ ਡਰੋਪ, ਤੇ ਹੱਥ ਦੇ ਨਾਲ ਵੀ ਇੰਝ ਇੰਝ ਕਰਕੇ ਪਾ ਲਓ। ਮੈਨੂੰ ਲੱਗਦਾ ਹੱਥ ਦੇ ਨਾਲ ਛੇਤੀ ਬਣ ਜਾਂਦੀਆਂ।
ਦੇਖਦੀ ਵਾ, ਮੈਂ ਤਾਂ ਵੀ ਟਰਾਈ ਕੀਤੀ ਨਹੀਂ ਨਾ। ਉਹਦੇ ਮੋਟੀਆਂ ਮੋਟੀਆਂ ਹੋ ਜਾਂਦੀਆਂ ਜ਼ਿਆਦਾ।
ਹੱਥ ਨਾਲ ਬਣਾ ਲਓ, ਹੱਥ ਨਾਲ ਵਧੀਆ ਬਣਦੀਆਂ ਸਗੋਂ।
ਹਾਂ, ਪਰ ਪਤਲਾ ਹੋ ਗਿਆ।
ਅਸੀਂ ਜਦੋਂ ਛੋਟੇ ਹੁੰਦੇ ਸੀ ਨਾ, ਮੰਮੀ ਨੇ ਬਣਾਉਣੀਆਂ, ਅਸੀਂ ਦਹੀਂ 'ਚ ਪਾਉਣ ਤੋਂ ਪਹਿਲਾਂ ਹੀ ਇੰਝ ਹੀ ਖਾ ਜਾਣੀਆਂ ਕਿੰਨੀਆਂ ਕਿੰਨੀਆਂ। ਹੁਣ ਵੀ ਜੇ ਬੱਚਾ ਪਾਰਟੀ ਜਿਹੜੀ ਪਸੰਦ ਕਰਦੇ ਪਕੌੜੇ, ਉਹਨਾਂ ਨੇ ਤਾਂ ਖਾ ਹੀ ਲੈਣੀਆਂ। ਤੁਸੀਂ ਖਾ ਲੈਂਦੇ ਜਦੋਂ ਦਹੀਂ 'ਚ ਪਾਉਣ ਤੋਂ ਪਹਿਲਾਂ?
ਹਾਂਜੀ।
ਅੱਛਾ, ਫਿਰ ਸੇਮ ਹੀ ਆ ਨਾ। ਕਹਿੰਦੇ ਬੱਚੇ ਜਿਹੜੇ ਆਪਣੇ ਜਾਂਦੇ ਆ ਵੱਡਿਆਂ ਤੇ ਹੀ, ਸੋ ਇਹ ਬੱਚੇ ਵੀ ਜੀ ਖਾ ਲੈਂਦੇ ਆ ਪਹਿਲਾਂ ਹੀ, ਕਹਿੰਦੇ ਅਸੀਂ ਖਾ ਲੈਂਦੇ ਆ।
ਇੱਦਾਂ ਇਹਨਾਂ ਦੀ ਸਾਈਡ ਚੇਂਜ ਕਰ ਦੇਣੀ ਆ। ਬਸ ਝਟਪਟ ਹੀ ਬਣ ਕੇ ਤਿਆਰ ਹੁੰਦੇ, ਬਹੁਤਾ ਟਾਈਮ ਨਹੀਂ ਲੱਗਦਾ। ਬਾਜ਼ਾਰ ਵਾਲੀਆਂ ਤਾਂ ਪਤਾ ਨਹੀਂ ਕਿਹੜੇ ਤੇਲ 'ਚ ਬਣੀਆਂ ਹੋਣੀਆਂ, ਕਦੋਂ ਦੀਆਂ ਬਣੀਆਂ ਹੁੰਦੇ ਆ ਉਹ ਜਿਹੜੇ, ਪਰ ਇਹ ਜਿਹੜਾ ਆ ਘਰ ਦਾ ਫਰੈਸ਼ ਫਰੈਸ਼ ਸਾਰਾ ਕੁਝ ਘਰ ਦਾ ਦਹੀਂ ਅਤੇ ਘਰ ਦੀਆਂ ਪਕੌੜੀਆਂ। ਲਓ ਜੀ, ਇਹ ਦੋਨਾਂ ਸਾਈਡ ਤੋਂ ਪੱਕ ਗਈਆਂ ਤੇ ਹੁਣ ਆਪਾਂ ਕੱਢ ਲੈਣੀਆਂ ਇਸ ਤਰ੍ਹਾਂ ਪਲੇਟ ਦੇ ਵਿੱਚ। ਇਸ ਤਰ੍ਹਾਂ ਆਪਾਂ ਥੋੜ੍ਹੀਆਂ ਥੋੜ੍ਹੀਆਂ ਪਾ ਕੇ ਤੇ ਸਾਰੀਆਂ ਪਕੌੜੀਆਂ ਬਣਾ ਲੈਣੀਆਂ।
ਵੇ।
ਨਾਲ ਨਾਲ ਖਾਣ ਦਾ ਕੰਮ ਸ਼ੁਰੂ ਹੋ ਗਿਆ, ਕਿਉਂਕਿ ਇਹ ਖਾਣ ਦਾ ਸੱਚੀ ਗੱਲ ਆ ਆਪਣਾ ਹੀ ਮਜ਼ਾ ਆ।
ਹਾਂ, ਇਹ ਸਕਿਨ ਉਹ ਖਾ ਲਿਆ।
ਆਏ ਹਾਏ ਹਾਏ, ਗਰਮ ਗਰਮ। ਨਾ ਸਾਵਲ ਜੂਸ ਬਣਾਉਣ ਲੱਗਾ, ਵਾਟਰਮੈਲਨ ਜੂਸ ਸਵੇਰੇ ਸਵੇਰੇ ਹੀ। ਅਜੇ ਸਿਰ ਨਹੀਂ ਵਾਇਆ, ਨਹਾ ਲਿਆ ਵੈਸੇ ਉਹਨੇ ਵੀ।
One hundred percent
ਰੁਕ ਜਾ, ਮੈਨੂੰ ਪਹਿਲਾਂ ਇੰਨਾ।
one hundred percent watermelon juice.
ਇਹ ਕਿ ਸਾਰਾ ਪਾ ਲਿਆ ਇਹਨੇ?
ਨਹੀਂ, ਮੈਂ ਪਹਿਲਾਂ ਨਾ ਪਹਿਲਾਂ ਆ ਵਿੱਚ ਮਾੜੀ ਜਿਹੀ ਜਗ੍ਹਾ ਵਾ, ਇਹਨੇ ਬਲੈਂਡ ਹੋ ਜਾਣਾ ਆਰਾਮ ਨਾਲ।
ਹਾਂ, ਪਾ ਲੈਣਾ ਇਹਨੇ ਹੌਲੀ ਹੌਲੀ। ਚਲੋ ਕਰੋ ਕਰੋ।
ਵੀ ਵੀ ਵਿੱਚ ਹੀ।
Hundred percent natural.
ਸਾਨੂੰ ਕੀ ਪਤਾ ਉਹ ਪਾਇਆ ਕਿੰਨਾ।
ਆਈਸ ਹੈਗੀ।
ਆਈਸ ਪਾਉਣ ਦੀ ਲੋੜ ਹੀ ਨਹੀਂ, ਕਿਉਂਕਿ ਉਹ ਬਹੁਤ ਜ਼ਿਆਦਾ ਠੰਡਾ ਸੀ।
ਪਲੱਗ ਤੇ ਲਾ ਲਓ। ਜੇ ਬਲਾਸਟ ਹੋ ਗਿਆ ਮੈਂ ਤਾਂ ਪਿੱਛੇ ਚੱਲਿਆ।
ਕਰ ਲੈ ਪੁੱਤ, ਬੰਦ ਹੋ ਕਰ ਦੋ, ਹੁਣ ਹੋ ਗਿਆ।
ਆਉਣਾ ਨਾ।
ਚਲੋ ਲਓ, ਹੋਰ ਪੁਣ ਲਓ, ਪੁਣੋ ਤੇ ਪੀਓ।
ਰੁਕੋ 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 ਰੁਕੋ।
ਲਓ ਜੀ, ਪਕੌੜੀਆਂ ਆਪਾਂ ਪਾਤੀਆਂ ਠੰਡੇ ਦਹੀਂ 'ਚ ਤੇ ਪਕੌੜੀਆਂ ਵੀ ਠੰਡੀਆਂ ਹੋ ਗਈਆਂ।
ਹੁਣ ਜੋ ਐਂਡ ਮਟੀਰੀਅਲ ਬਚ ਜਾਏਗਾ ਨਾ ਥਿੱਕ ਵਾਲਾ, ਉਹਨੂੰ ਇਹ 'ਚ ਪਾ ਦਿਓ।
ਹੁਣ ਆਪਾਂ ਪਾਉਣਾ ਆ ਕਾਲੀ ਮਿਰਚ ਖੂਬ ਸਾਰੀ, ਨਮਕ, ਜੀਰਾ।
ਮੈਂ ਦੂਜਾ ਬਲੈਂਡ ਕਰ।
ਜੀਰਾ ਵੈਸੇ ਰੋਸਟ ਕਰਕੇ ਪਾਓ, ਜ਼ਿਆਦਾ ਸਵਾਦ ਲੱਗਦਾ।
ਇੱਧਰ ਆ ਹਾਂ ਪਰ ਥੋੜੀ
ਅਤੇ ਬਾਕੀ ਥੋੜ੍ਹੀ ਜਿਹੀ ਲਾਲ ਮਿਰਚ ਅਤੇ ਬਾਕੀ ਆਪਾਂ ਜਿਹੜੀਆਂ ਇਹਦੇ 'ਚ ਪਾਉਣੀਆਂ ਹਰੀਆਂ ਮਿਰਚਾਂ ਕੁੱਟ ਕੇ।
ਚੋਇਸ ਹੈ ਆਪਣੀ।
ਹਰੀਆਂ ਮਿਰਚਾਂ ਕੁੱਟ ਕੇ ਪਾ ਲਓ, ਕੱਟ ਕੇ ਪਾ ਲਓ, ਇਹ ਤੁਹਾਡੀ ਆਪਣੀ ਮਰਜ਼ੀ ਆ। ਅਤੇ ਬੜਾ ਹੀ ਸਵਾਦ ਇਹ ਜਿਹੜਾ ਦਹੀਂ ਬਣਦਾ ਆ।
ਮੈਂ ਨਹੀਂ ਪੀਣੀ।
ਮੈਂ ਸਮਝ ਨਹੀਂ ਜਾਂਦੀ।
ਲਓ ਜੀ, ਇਹ ਪਕੌੜੀਆਂ ਵਾਲਾ ਦਹੀਂ ਬੱਚਿਆਂ ਦੀ ਫਰਮਾਇਸ਼ ਤੇ ਬਣ ਗਿਆ ਅੱਜ। ਸਾਵਲ ਦਾ ਹਜੇ ਬਣ ਨਹੀਂ ਡਿਆ। ਇੱਧਰ ਫਤਿਹ ਹੈਲਪ ਕਰਾਉਣ ਡਿਆ ਸਾਵਲ। ਸਾਵਲ ਦੀ ਹੈਲਪ ਕਰਾਉਣ ਡਿਆ ਫਤਿਹ। ਪੁਣਨ ਡੇ ਰਲ ਕੇ। ਇਹਦੇ ਵਾਲ ਇੰਨੇ ਕੁ ਖਿਲਰੇ ਰਹਿੰਦੇ ਹਮੇਸ਼ਾ। ਆਏ ਹਾਏ, ਬੜਾ ਜ਼ੋਰ ਸ਼ੋਰ ਚੱਲਣ ਡਿਆ। ਮਾਮੀ ਦੀ ਹੈਲਪ ਹੋ ਰਹੀ ਆ।
ਇਹਦੀ ਬੋਤਲ ਦਾ ਮੈਂ ਸਾਫ਼ ਕਰਦਾ।
ਲਓ ਜੀ, ਹੁਣ ਆਪਾਂ ਇਹਨੂੰ ਕਰਦੇ ਸਰਵ ਤੇ ਮਿਲਦੇ ਹਾਂ ਜੀ। ਜੇ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਕੱਲ ਨੂੰ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੈ ਜਸ ਕੀਰਤ ਜਗ ਲੇ। ਜੇ ਤਿਸ ਨਦਰ ਨ ਆਵਈ ਤਾ ਬਾਤ ਨ ਪੁੱਛੈ ਕੇ। ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਤੇਹਾ ਕੋਇ ਨ ਸੁਝਈ ਜੇ ਤਿਸ ਗੁਣ ਕੋਇ ਕਰੇ।